ਕਈ ਦਿਨਾਂ ਦੀ ਆਹ ਵੀਡੀਓ ਮੈਂ ਪੂਰੀ ਲੱਭਣ ਦਿਆਂ ਹਾਂ ਤੇ ਅੱਜ ਫਿਰ ਲੱਭ ਹੀ ਗਈ ਆ। ਤੁਸੀਂ ਵੀ ਵੇਖੋ ਕਿ ਕਹਿੰਦਾ ਸਾਡੇ ਘਰ ਜਗ੍ਹਾ ਆ, ਇਸ ਕਰਕੇ ਅਸੀਂ ਸੁੱਕਾ ਮਾਲ ਖਾਂਦੇ। ਸਾਰੀ ਵੀਡੀਓ ਵੇਖੋ।
ਹੇ ਵਾਹਿਗੁਰੂ, ਫਿਰ ਮੈਂ ਤੂੰ ਪਿਲਾਉਣੀ ਮੈਨੂੰ, ਫਿਰ ਮੈਂ ਤੂੰ ਇੱਕ ਕੁੱਟਿਆ ਜਾਣਾ। ਹਾਂ, ਮੈਂ ਤੈਨੂੰ ਸੱਚ ਦੱਸ ਦਿੰਨਾ, ਜੇ ਤੁਸੀਂ ਮੈਨੂੰ ਦਾਰੂ ਪਿਲਾਤੀ ਤਾਂ ਮੈਂ ਫੈਂਟੀ ਲਾ ਦੇਣੀ ਉਹਦੀ। ਮਾਲਕ ਤੂੰ ਆ। ਹਾਂ, ਮੈਂ ਦਾਰੂ ਨਹੀਂ ਪੀਂਦਾ, ਸਾਡੇ ਘਰ ਜਗ੍ਹਾ ਆ।
ਤੇ ਵੇ ਕੀ ਕਰਦਾ
ਮੈਂ ਸੁੱਕਾ ਮਾਲ ਖਾਨਾ। ਹਾਂਜੀ, ਮੈਨੂੰ ਪੈਸੇ ਦਿਓ। ਤੂੰ ਉਦਣ ਵੀ ਕਹਿੰਦਾ ਮੁੜ ਕੇ ਨਹੀਂ ਆਇਆ। ਤੂੰ ਸੱਚ ਬੋਲਦਾ, ਝੂਠ ਬੋਲਦਾ? ਤੂੰ ਮਹਾਰਾਜ ਦੇ ਕੋਲੋਂ ਉੱਠ ਕੇ ਆ। ਲੈ, ਉਹ ਦੰਦ ਕੱਢੀ ਜਾਂਦਾ। ਤੇ ਮਜ਼ਾਕ ਸਮਝਦੇ ਆ ਨਾ, ਜਦੋਂ ਕੰਮ ਕਰਨਾ ਪੈ ਗਿਆ ਮਿੱਤਰਾ। ਆ ਦੇ ਉਹਨੂੰ, ਉਹੀ ਤਾਂ ਮੈਂ ਪੈਸੇ ਦੇ ਦੇ ਯਾਰ, ਸੌ ਰੁਪਇਆ ਦੇ ਦੇ।
ਦੇ ਪੈਸੇ, ਪੈਸੇ ਦੇ।
ਆ ਲੈ, ਫੇਰ ਕੀ ਗੱਲ ਆ, ਕੋਈ ਨੀ। ਚੱਲ ਦੇ ਤਾਂ ਦਿੱਤੇ ਵਿਚਾਰੇ ਨੇ।
ਚੱਲ ਤੂੰ ਫੇ ਤੂੰ ਦੇ ਹੁਣ।
ਨਹੀਂ, ਉਹਨੇ ਦੇ ਦਿੱਤੇ, ਨਹੀਂ ਦੇ ਦਿੱਤੇ ਉਹਨੇ ਭਾਜੀ ਨੇ। ਆਹੋ, ਸੋ ਆ ਦਾਰੂ ਯਾਰ ਮੈਂ ਤਾਂ ਨਹੀਂ ਪੀਂਦਾ ਭਾਜੀ, ਫਿਰ ਇੱਥੇ ਲੜਾਈ ਹੋ ਜੂ।
ਫਿਰ ਬੰਦਾ ਬੰਦਾ ਕੁੱਟਿਆ ਜਾਣਾ।
ਫਿਰ ਆਹੋ।